ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਬਾਰੇ, ਪਰਿਵਾਰ ਪਿਛੋਕੜ। ਤੇ ਉਹਨਾਂ ਵਿੱਚੋਂ ਜਦੋਂ ਬਾਈ ਸਿੰਘ ਸ਼ਹੀਦ ਹੋ ਗਏ ਤਾਂ ਉਹਨਾਂ ਸ਼ਹੀਦ ਸੂਰਮਿਆਂ ਵਿੱਚੋਂ ਇੱਕ ਖਾਲੜਾ ਪਿੰਡ ਦਾ ਭਾਈ ਸੂਰਾ ਸਿੰਘ ਸੀ। ਖਾਲੜਾ ਪਿੰਡ ਵਿੱਚ ਭਾਈ ਸੂਰਾ ਸਿੰਘ ਦੀ ਐਸ਼ ਵੱਧਦੀ ਫੁੱਲਦੀ ਰਹੀ। ਸਮਾਂ ਪਾ ਕੇ ਪਿੰਡ ਵਿੱਚ ਸੂਰਾ ਪੱਤੀ ਹੋਂਦ ਵਿੱਚ ਆਈ ਤੇ ਇਸ ਪੱਤੀ ਵਿੱਚ ਦੋ ਨਵੰਬਰ ਉੱਨੀ ਸੌ ਬਵੰਜਾ ਨੂੰ ਕਰਤਾਰ ਸਿੰਘ ਦੇ ਘਰ ਮਾਤਾ ਮੁਖਤਿਆਰ ਕੌਰ ਦੀ ਕੁੱਖ ਤੋਂ ਇੱਕ ਬਾਲਕ ਨੇ ਜਨਮ ਲਿਆ ਤੇ ਮਾਪਿਆਂ ਨੇ ਉਸ ਬਾਲਕ ਦਾ ਨਾਂ ਜਸਵੰਤ ਸਿੰਘ ਰੱਖਿਆ। ਤਰਤਾਲੀ ਸਾਲ ਬਾਅਦ ਇਹ ਜਸਵੰਤ ਸਿੰਘ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਾਂ ਨਾਲ ਸਾਰੀ ਦੁਨੀਆ ਵਿੱਚ ਮਸ਼ਹੂਰ ਹੋ ਗਿਆ ਤੇ ਜਿਨ੍ਹਾਂ ਦੀਆਂ ਬਹੁਤ ਜ਼ਿਆਦਾ ਪ੍ਰਾਪਤੀਆਂ ਸਨ ਤੇ ਉਹਨਾਂ ਨੂੰ ਉਸ ਤੋਂ ਬਾਅਦ ਸਮੇਂ ਦੀ ਸਰਕਾਰ ਨੇ ਸ਼ਹੀਦ ਕਰ ਦਿੱਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।